ਅਤੇ ਅਸੀਂ ਦੋਵੇਂ ਦਰਾਣੀ ਜਠਾਣੀ ਨੇ ਬੱਚੇ ਇਸ ਤਰ੍ਹਾਂ ਭੇਜਣ ਦਾ ਫੈਸਲਾ ਕੀਤਾ। ਸਾਨੂੰ ਕੋਈ ਏਜੰਟ ਮਿਲਿਆ, ਉਹਨਾਂ ਨੇ ਕਿਹਾ ਕਿ ਬੱਚੇ ਮੈਂ ਤੁਹਾਡੇ 20 ਦਿਨ 'ਚ ਪਹੁੰਚਾ ਦਾਂਗਾ ਇੱਕ ਨੰਬਰ 'ਚ। ਚਲੋ ਇਸ ਤਰ੍ਹਾਂ ਹੀ ਅਸੀਂ ਜ਼ਮੀਨ ਵੇਚ ਕੇ, ਗਹਿਣੇ ਪਾ ਕੇ ਬੱਚੇ ਭੇਜ ਦਿੱਤੇ ਆਪਣੇ। ਸਾਨੂੰ ਨਹੀਂ ਪਤਾ ਕਿ ਇੰਨਾ ਬੱਚਿਆਂ ਨੇ ਖੱਜਲ ਹੋਣਾ। 4 ਮਹੀਨੇ ਬਾਅਦ 10 ਅਕਤੂਬਰ ਨੂੰ ਬੱਚੇ ਘਰੋਂ ਤੁਰੇ ਨੇ ਅਤੇ 28 ਜਨਵਰੀ ਨੂੰ ਬੱਚੇ ਪਹੁੰਚੇ ਨੇ। ਲਾਸਟ ਕਾਲ ਸਾਨੂੰ 28 ਜਨਵਰੀ ਨੂੰ ਆਈ ਹੈ। ਉਸ ਤੋਂ ਬਾਅਦ ਅੱਜ ਸਾਨੂੰ ਬੱਚਿਆਂ ਦੇ ਡਿਪੋਰਟ ਹੋਣ ਦਾ ਪਤਾ ਲੱਗਾ ਆ। 40 ਲੱਖ, 45-45 ਲੱਖ ਰੁਪਈਆ ਦੋਨਾਂ ਦਾ ਲੱਗ ਗਿਆ। 90 ਲੱਖ ਰੁਪਈਆ ਤਕਰੀਬਨ ਸਾਡੇ ਦੋਨਾਂ ਘਰਾਂ 'ਚੋਂ ਚਲ ਗਿਆ। ਅਸੀਂ ਸਕੀਆਂ ਦਰਾਣੀ ਜਠਾਣੀ ਹਾਂ, ਦੋਨੋਂ ਬੱਚੇ ਇੱਕੋ ਘਰ 'ਚੋਂ ਹੀ ਗਏ ਨੇ।
ਕਿੱਦਾਂ ਪੈਸੇ ਦਿੱਤੇ ਭੈਣ ਜੀ?
ਪੈਸੇ ਅਸੀਂ 20-20 ਲੱਖ ਰੁਪਈਆ ਕਰਕੇ ਦਿੱਤਾ ਸੀ ਉਹਨਾਂ ਨੂੰ।
ਨਹੀਂ, ਕਿੱਦਾਂ ਪੈਲੀ ਵੇਚ ਕੇ ਦਿੱਤੇ, ਕਿੱਦਾਂ?
ਪੈਲੀ ਵੇਚ ਕੇ, ਮੇਰੀ ਤਾਂ ਦੋ ਦੇ 2 ਕਿੱਲੇ ਪੈਲੀ ਵੇਚ ਗਈ ਹੈ ਅਤੇ ਇਹਨਾਂ ਦੀ, ਮੇਰੀ ਦਰਾਣੀ ਦੀ ਪੈਲੀ ਇੱਕ ਕਿੱਲਾ ਇਹਨਾਂ ਨੇ ਵੇਚ ਦਿੱਤੀ, ਇੱਕ ਕਿੱਲਾ ਇਹਨਾਂ ਨੇ ਗਹਿਣੇ ਪਾਇਆ, ਗੱਡੀ ਵੇਚੀ ਅਤੇ 6-7 ਲੱਖ ਰੁਪਈਆ ਇਹਨਾਂ ਨੇ ਵਿਆਜੀ ਚੁੱਕਿਆ। 6 ਮਰਲੇ ਦਾ ਇਹਨਾਂ ਨੇ ਪਲਾਟ ਵੇਚਿਆ। ਸਾਨੂੰ ਤਾਂ ਅੱਜ ਸਵੇਰੇ ਸਕੂਲ ਲਿਸਟ ਆਈ, ਗੌਰਮੈਂਟ ਸਕੂਲ ਤੋਂ, ਸਾਡੇ ਵੱਡੇ ਜੇਠ ਜੀ ਉਹਨਾਂ ਦੇ ਘਰ ਲਿਸਟ ਪਹੁੰਚੀ ਹੈ ਅਤੇ ਉਹਨਾਂ ਨੇ ਫੋਨ ਕਰਕੇ ਦੱਸਿਆ, ਉਹਨਾਂ ਨੇ ਨਾਮ ਪੜ੍ਹੇ ਬੱਚਿਆਂ ਦੇ ਕਿ ਸਾਡੇ ਬੱਚਿਆਂ ਦੇ ਨਾਮ ਆਏ ਨੇ ਦੋਨਾਂ ਦੇ।